ਹਾਂਜੀ ਸਰੋਤਿਓ, ਤੁਹਾਡਾ ਰਾਜੇਸ਼ ਚੋਪੜਾ। ਮੈਂ ਕਿਹਾ ਗੱਲਬਾਤ ਕਰੀਏ ਆਪਣੇ ਬੰਦਿਆਂ ਨਾਲ, ਆਪਣੇ ਪਿਆਰਿਆਂ ਨਾਲ, ਸਰੋਤਿਆਂ ਨਾਲ। ਔਰ ਮੈਂ ਨਿਕਲਿਆ ਸੀ ਜੀ ਸਾਈਕਲਿੰਗ 'ਤੇ, ਅਤੇ ਉਹ ਮਨ 'ਚ ਨਾ ਵਲਵਲੇ ਉੱਠਦੇ ਰਹਿੰਦੇ ਨੇ, ਖਿਆਲ ਆਉਂਦੇ ਰਹਿੰਦੇ ਨੇ, ਕੋਈ ਨਾ ਕੋਈ ਗੱਲਾਂ ਬਾਤਾਂ ਸਾਰਿਆਂ ਦੇ ਜ਼ਿਹਨ 'ਚ ਚੱਲਦੀਆਂ ਰਹਿੰਦੀਆਂ ਨੇ, ਜ਼ਾਹਿਰੀ ਗੱਲ ਹੈ। ਕੋਈ ਆਹ ਹੁਣ ਖੇਤ ਵੇਖੋ ਇੱਧਰਲੇ ਬੰਨੇ, ਜੇ ਤੁਸੀਂ ਵੇਖੋ ਤਾਂ ਸੂਰਜ ਦੇ ਕਰਕੇ ਜਿਹੜਾ ਨਾ ਜੀ ਪਰਛਾਵਾਂ ਮੇਰਾ ਖੇਤਾਂ 'ਤੇ ਪੈ ਰਿਹਾ ਸਾਈਕਲ ਚਲਾਉਂਦੇ ਦਾ, ਦਿਖ ਰਿਹਾ ਹੋਣਾ ਤੁਹਾਨੂੰ। ਆਹ ਦੇਖੋ ਜੀ, ਇੱਧਰ ਕੁਛ ਝੁੱਗੀਆਂ ਬਣੀਆਂ ਨੇ, ਚੱਲ ਰਹੀ ਜ਼ਿੰਦਗੀ ਹੌਲੀ ਹੌਲੀ ਤੁਰੀ ਏ। ਆਹ ਵੇਖੋ ਇੱਧਰਲੇ ਬੰਨੇ ਸੂਰਜ ਨਿਕਲਣ ਡਿਆ। ਤੋ ਮੈਂ ਕਿਹਾ ਵੀ ਗੱਲਾਂ ਬਾਤਾਂ ਕਰੀਏ ਐਵੇਂ ਹੀ। ਦੇਖੋ ਨਾ, ਹਰ ਕੋਈ ਆਪਣੇ ਆਪ ਨਾਲ ਬੋਲਦਾ ਰਹਿੰਦਾ, ਪੱਕੀ ਗੱਲ ਹੈ ਕਿ ਨਹੀਂ? ਉਹ ਆਪਣੇ ਆਪ ਨਾਲ ਬੋਲਦਾ ਰਹਿੰਦਾ, ਮਤਲਬ ਕਿ ਜ਼ਿਹਨ 'ਚ ਕੁਝ ਨਾ ਕੁਝ ਚੱਲਦਾ ਰਹਿੰਦਾ। ਐਵੇਂ ਅੰਦਰ ਹੀ ਜਿਹੜੀ ਖਿਚੜੀ ਰਿੱਧੀ ਜਾਈਏ ਅਤੇ ਬਾਹਰ ਕੋਈ ਗੱਲਬਾਤ ਕਰੀਏ, ਬੋਲੀਏ ਕਿਸੇ ਨਾਲ। ਅਤੇ ਬੰਦਾ ਕੋਈ ਨਹੀਂ ਸੀ ਹੈਗਾ ਮੇਰੇ ਨਾਲ ਬੋਲਣ ਵਾਲਾ। ਮੈਂ ਕਿਹਾ ਚਲੋ ਇੱਕ ਮਾਧਿਅਮ ਤਾਂ ਸੋਹਣਾ ਹੈਗਾ ਵੀ ਇਹ ਵੀਡੀਓ ਬਣਾ ਕੇ ਨਾ ਫੇਸਬੁੱਕ ਵਾਲਿਆਂ ਨੂੰ ਸੁਣਾਵਾਂਗੇ, ਉਹਨਾਂ ਨਾਲ ਗੱਲਾਂ ਮਾਰਾਂਗੇ, ਹੈਂ, ਉਰਾਂ ਪਰਾਂ ਦੀਆਂ, ਇੱਧਰ ਦੀਆਂ ਉੱਧਰ ਦੀਆਂ ਗੱਲਾਂ ਮਾਰਾਂਗੇ। ਆਹ ਵੇਖੋ ਸਾਈਕਲਾਂ 'ਤੇ ਜਾ ਰਹੇ ਨੇ ਪਾਂਧੀ ਕਈ, ਰਾਹ ਰਸਤੇ ਪਏ ਨੇ। ਇੱਕ ਟਰੈਕਟਰ ਤੁਰਿਆ ਆਉਂਦਾ ਉੱਧਰੋਂ ਦੀ ਅਤੇ ਉਹਨੇ ਗਾਣੇ ਲਾਏ ਨੇ ਉੱਚੇ ਸਾਰੇ, ਹੈਂ। ਦੇਖੋ ਇਹ ਉਮਰ ਉਮਰ ਦੇ ਜਜ਼ਬੇ ਨੇ ਜੀ, ਹੈਂ। ਬਹੁਤ ਸੋਹਣਾ ਦੇਖੋ ਆ ਰਿਹਾ ਜੀ, ਆਹ ਵੇਖੋ ਜੀ, ਉਹ ਵਾਹ ਜੀ ਵਾਹ, ਦੇਖਿਆ ਜੀ, ਆਹ ਤੁਰੇ ਨੇ ਕੋਈ ਲੈ ਕੇ ਨਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
हाँ ठीक है जी।
ਕਿੱਧਰ ਨੂੰ ਜਾ ਰਹੇ ਹੈਂ?
टपरिया। टपरिया।
ਟੱਪਰੀਆਂ।
हाँ जी।
क्या ਕਰਦੇ ਹੋ?
गन्ना काटते हैं जी।
गन्ना काटते हो?
हाँ।
पंजाबी नहीं हो तुम?
हाँ?
पंजाबी नहीं हो?
बिहार के हैं जी।
ਬਿਹਾਰ ਕੇ हैं। ਦੇਖੋ ਜੀ, ਆਹ ਇੱਕ ਗੱਲ ਹੋ ਗਈ ਵੀ ਪੰਜਾਬੀ ਬੰਦਾ, ਹੁਣ ਮੈਂ ਤਾਂ ਹੈ ਮੁੱਢ ਤੋਂ ਪੰਜਾਬੀ, ਮੈਂ ਲੱਭਦਾ ਸੀ ਕੋਈ ਬੰਦਾ ਗੱਲਬਾਤ ਕਰੇ, ਅਤੇ ਬੰਦੇ ਜਿਹੜੇ ਲੱਭਦੇ ਨੇ ਨਾ ਬਹੁਤੇ, ਹੁਣ ਉਹ ਪੰਜਾਬੀ ਨਹੀਂ ਲੱਭਦੇ ਪੰਜਾਬ 'ਚ ਕਈ ਵਾਰੀ। ਹੁਣ ਇਹਦੇ ਨਾਲ ਕੀ ਮੈਂ ਗੱਲਾਂ ਕਰਾਂ? ਕਹਿੰਦਾ ਗੰਨਾ ਕੱਢਤਾ ਹੂੰ ਜੀ ਮੈਂ। ਹਾਂਜੀ, ਆਹ ਦੇਖੋ ਜੀ, ਕਣਕਾਂ ਜਿਹੜੀਆਂ ਲਗਭਗ ਲਗਭਗ ਤਿਆਰ ਹੋਣ 'ਤੇ ਆਈਆਂ ਹੈਂ, ਔਰ ਤੁਰੇ ਜਾਂਦੇ ਨੇ ਲੋਕੀ, ਐਸੀ ਗੱਲ ਨਹੀਂ, ਉੱਠੇ ਨੇ ਸਵੇਰੇ ਸਵੇਰੇ। ਵਾਹ ਜੀ ਵਾਹ, ਆਹ ਦੇਖੋ ਜੀ, ਦਰਖਤ ਲੱਗਾ ਸੜਕ ਦੇ ਉੱਤੇ, ਬਹੁਤ ਵਧੀਆ। ਔਰ ਆਹ ਮੈਂ ਤੁਹਾਨੂੰ ਨਜ਼ਾਰਾ ਵਿਖਾਉਣਾ ਦੂਰ ਤੱਕ, ਕਿਆ ਸੋਹਣੀ ਕੁਦਰਤ ਹੈ ਯਾਰ। ਹਾਂਜੀ, ਅਤੇ ਗੱਲਾਂ ਕਰੀਏ ਕੁਝ ਪੁਰਾਣੀਆਂ, ਹੈਂ, ਕੋ ਬਹੁਤ ਸਾਰੇ ਸਰੋਤੇ ਜਿਹੜੇ ਸਾਡੇ ਨੇ ਨਾ ਜੀ, ਉਹ ਬੜੀਆਂ ਗੱਲਾਂ ਮਾਰਦੇ ਨੇ ਕਮੈਂਟਾਂ ਵਿੱਚ। ਹਾਂਜੀ, ਕੋਈ ਪੋਸਟ ਪਾਉਂਦੇ ਨਾ ਜੀ ਅਸੀਂ, ਤਾਂ ਕਮੈਂਟਾਂ 'ਚ ਬੜੀਆਂ ਗੱਲਾਂ ਮਾਰਦੇ ਨੇ। ਉਹ ਮੈਂ ਇੱਕ ਮਾਤਾ ਜੀ ਦੀ ਨਾਲ ਗੱਲਬਾਤ ਕੀਤੀ ਅਤੇ ਉਹ ਮਾਤਾ ਜੀ ਨੇ ਸੁਣਾਈਆਂ ਗੱਲਾਂ ਪੁਰਾਣੇ ਸਮੇਂ ਦੀਆਂ ਵੀ ਕੋਠਿਆਂ 'ਤੇ ਮੰਜੇ ਡਾਹੁੰਦੇ ਸੀ, ਰਾਤ ਨੂੰ ਕੋਠਿਆਂ 'ਤੇ ਸੌਂਦੇ ਸੀ, ਫਿਰ ਕਿਣੀਆਂ ਲੱਗ ਪੈਣੀਆਂ, ਫਿਰ ਥੱਲੇ ਆ ਜਾਣਾ, ਫਿਰ ਉੱਪਰ ਚੜ੍ਹ ਜਾਣਾ ਜਦੋਂ ਹਟ ਜਾਣਾ ਮੀਂਹ ਦੁਬਾਰਾ। ਔਰ ਉਹ ਬਚਪਨ ਦੀਆਂ ਗੱਲਾਂ, ਖੇਡਾਂ ਖਿਲਾਰਾਂ, ਉਹ ਬੜੀਆਂ ਸਰੋਤਿਆਂ ਨੂੰ ਪਸੰਦ ਆਈਆਂ। ਦੇਖੋ, ਸਾਡਾ ਬਚਪਨ ਇਸੇ ਤਰ੍ਹਾਂ ਹੀ ਨਿਕਲਿਆ। ਬਚਪਨ ਦੇ ਵਿੱਚ ਕਿੰਨਾ ਸੋਹਣਾ ਸਮਾਂ ਹੁੰਦਾ ਸੀਗਾ, ਕੋਈ ਫਿਕਰ ਨਹੀਂ ਸੀ ਹੁੰਦਾ ਕਬੀਲਦਾਰੀਆਂ ਦਾ। ਹੁੰਦਾ ਹੋਏਗਾ, ਵੱਡਿਆਂ ਨੂੰ ਹੁੰਦਾ ਹੋਵੇਗਾ, ਪਰ ਜਦੋਂ ਅਸੀਂ ਬੱਚੇ ਹਾਂ ਤੇ ਜਾਂ ਜਿਹੜੇ ਹੁਣ ਦੇ ਬੱਚੇ ਨੇ, ਮਤਲਬ ਬਚਪਨ ਦੇ ਵਿੱਚ ਕੋਈ ਫਿਕਰ ਨਹੀਂ ਹੁੰਦਾ। ਹੁੰਦੇ ਨੇ ਫਿਕਰ ਸਾਰੇ ਕੁਛ, ਪਰ ਉਹ ਵੱਡਿਆਂ ਵਾਸਤੇ ਹੁੰਦੇ ਨੇ ਜਿਨ੍ਹਾਂ ਕਬੀਲਦਾਰੀ ਤੋਰਨੀ ਹੁੰਦੀ ਹੈ। ਉਹਨਾਂ ਕੋਲ ਜਿਹੜਾ ਹੈਗਾ, ਬਾਈ ਜੀ ਸਤਿ ਸ਼੍ਰੀ ਅਕਾਲ, ਉਹ ਉਹਨਾਂ ਕੋਲ ਹੁੰਦੇ ਨੇ ਫਿਕਰ ਫਾਕੇ। ਬਚਪਨ ਤੇ ਬੜੀ ਮਸਤਾਨੀ ਰੁੱਤ ਹੈਗੀ ਹੈ ਅਤੇ ਉਹਦੇ 'ਚ ਬਸ ਇਹੀ ਹੁੰਦਾ ਸੀ ਕਿ ਮੈਂ ਦਿਹਾੜੀ ਜਿਹੜੀ ਬੜੀ ਲੰਮੀ ਲੱਗਦੀ ਸੀ, ਦਿਹਾੜੀ ਦਿਹਾੜੀ ਛੋਟੀ ਨਹੀਂ ਸੀ ਲੱਗਦੀ ਹੁੰਦੀ, ਬੜਾ ਲੰਬਾ ਦਿਨ ਹੁੰਦਾ ਸੀਗਾ। ਉਹ ਲੰਬਾ ਤਾਂ ਹੁੰਦਾ ਸੀਗਾ ਅਤੇ ਕੋਈ ਚਿੰਤਾ ਤਾਂ ਹੁੰਦੀ ਨਹੀਂ ਸੀ, ਬਸ ਟਾਈਮ ਹੀ ਕੱਢਣਾ ਹੁੰਦਾ ਸੀਗਾ। ਅਤੇ ਸਵੇਰੇ ਉੱਠੇ, ਉੱਠ ਕੇ ਆਰਾਮ ਨਾਲ ਹੌਲੀ ਹੌਲੀ ਜਿਹੜਾ ਹੈ ਮੰਜਿਆਂ ਬਿਸਤਰਿਆਂ ਤੋਂ ਘਰ ਦੇ ਪਿਆਰ ਕਰ ਕਰਕੇ, ਹੈਂ, ਚੁੰਮ ਦੁਲਾਰ ਕੇ ਉਠਾਲਦੇ ਸਨ ਬੜੇ ਪਿਆਰ ਨਾਲ। ਚਾਹ ਲਓ ਜੀ, ਚਾਹ ਦੇ ਨਾਲ ਨਾ ਉਹ ਕੋਈ ਨਾ ਕੋਈ ਬ੍ਰੈਡ ਅਤੇ ਬੰਦ ਖਾਂਦੇ ਹੁੰਦੇ ਸੀ ਅਸੀਂ ਬਚਪਨ ਦੇ ਵਿੱਚ। ਤੁਸੀਂ ਵੀ ਬਹੁਤ ਸਾਰੇ ਸਰੋਤੇ ਖਾਂਦੇ ਹੋਵੋਗੇ ਸ਼ਾਇਦ, ਮੈਨੂੰ ਤਾਂ ਯਾਦ ਹੈ ਨਾ ਵੀ ਉਦੋਂ ਨਾ ਜੀ ਇੱਕ ਬ ਬ੍ਰੈਡ ਆਈ ਸੀਗੀ ਕਿੱਟੀ ਵਾਲਿਆਂ ਦੀ, ਕਿੱਟੀ ਵਾਲਿਆਂ ਦੀ ਬ੍ਰੈਡ ਆਈ ਸੀ ਮਿੱਠੀ। ਉਹਦੇ ਵਿੱਚ ਨਾ ਜੀ ਉਹ ਚੈਰੀ ਕਹਿ ਲਓ, ਭਾਵੇਂ ਹੁੰਦੇ ਤੇ ਹੋਣਗੇ, ਭਾਵੇਂ ਉਹ ਕੱਦੂ ਕੱਟ ਕੇ ਬਰੀਕ ਬਰੀਕ ਹੀ ਮਿੱਠੇ 'ਚ ਭਿਉਂਇਆ ਹੋਵੇ ਭਾਵੇਂ, ਪਰੰਤੂ ਉਹ ਅਸੀਂ ਉਹਨੂੰ ਚੈਰੀ ਹੀ ਕਹਿੰਦੇ ਸੀ ਵੀ ਚੈਰੀ ਵਾਲੀ ਬ੍ਰੈਡ ਹੈ। ਅਤੇ ਉਹ ਬ੍ਰੈਡ ਜਿਹੜੀ ਹੈ ਨਾ ਜੀ ਬੜੀ ਪਾਪੂਲਰ ਹੋਈ। ਉਹ ਹਲਕੇ ਖੱਟੇ ਰੰਗ 'ਚ ਹੁੰਦੀ ਸੀ ਅਤੇ ਉਹਦੇ ਨਾਲ ਨਾ ਜੀ ਭਿਉਂ ਭਿਉਂ ਕੇ ਚਾਹ ਪੀਣੀ। ਅਤੇ ਬੰਦ ਵੀ ਹੁੰਦੇ ਸੀਗੇ, ਹੈਂ, ਮੋਟੇ ਮੋਟੇ ਬ੍ਰੈਡ ਦੇ ਬੰਦ, ਉਹਨੂੰ ਤੋੜ ਕੇ ਅਤੇ ਉਹਨੂੰ ਭਿਉਂ ਕੇ ਚਾਹ ਦੇ ਵਿੱਚ ਪੀਣਾ, ਮਜ਼ਾ ਆ ਜਾਂਦਾ ਸੀਗਾ, ਹੈਂ। ਔਰ ਉਦੋਂ ਬਾਅਦ ਫਿਰ ਨਹਾਉਣਾ ਧੋਣਾ। ਅਤੇ ਜੇਕਰ ਜਿੱਦਾਂ ਅੱਜ ਕੱਲ੍ਹ ਦੇ ਦਿਨ ਨੇ ਨਾ ਜੀ, ਪੇਪਰ ਮੁੱਕ ਗਏ ਬੱਚਿਆਂ ਦੇ, ਪੇਪਰ ਮੁੱਕ ਜਾਣੇ ਤਾਂ ਨਾ ਜੀ ਫਿਰ ਬਹੁਤ ਮਜ਼ਾ ਆਉਣਾ। ਆਹ ਵੇਖੋ ਜੀ, ਖੇਤ ਦਾ ਵੀ ਦ੍ਰਿਸ਼ ਵੇਖੀ ਚੱਲੋ ਨਾਲ ਦੀ ਨਾਲ। ਹਾਂ ਵੀ, ਕੀ ਹਾਲ ਹੈ ਤੇਰਾ? ਆ ਇੱਧਰਲੇ ਪਾਸੇ ਨਾ ਜੀ ਅੰਬ ਲੱਗੇ ਨੇ, ਇਹਨਾਂ 'ਤੇ ਹੁਣ ਬੂਰ ਆਉਣਾ ਅਜੇ ਤਾਂ ਨਹੀਂ ਸ਼ੁਰੂ ਹੋਇਆ, ਕਿਤੇ ਕਿਤੇ ਕਿਸੇ ਕਿਸੇ ਅੰਬ ਨੂੰ ਸ਼ੁਰੂ ਹੋ ਗਿਆ। ਕਿਉਂ ਮਹੀਨਾ ਜਿਹੜਾ ਚੱਲਣ ਡਿਆ ਉਹ ਮਾਰਚ ਦਾ ਚੱਲਣ ਡਿਆ, ਔਰ ਅੱਜ ਜਿਹੜੀ ਹੈ ਪੰਦਰਾਂ ਮਾਰਚ ਹੋ ਗਈ ਹੈ ਦੋ ਹਜ਼ਾਰ ਚੌਵੀ। ਤਾਂ ਉਹ ਗੱਲ ਕਰਦਾ ਸੀਗਾ ਬਚਪਨ ਦੀ।
ਤੇ ਉਹ ਛੁੱਟੀਆਂ ਹੋਈਆਂ ਹੋਣੀਆਂ ਨਾ ਜਦੋਂ, ਬਿਲਕੁਲ ਫਰੀ, ਤੇ ਕਾਪੀਆਂ, ਕਿਤਾਬਾਂ, ਬਸਤਾ ਮੁੜ ਕੇ ਵੇਖਣਾ ਹੀ ਨਹੀਂ। ਉਹ ਬੜਾ ਸਾਰਾ ਸਾਲ ਹੰਢਾ ਲਿਆ ਉਹਨੂੰ, ਕਦੀ ਹਿੰਦੀ ਦੀ ਕਾਪੀ, ਕਦੀ ਪੰਜਾਬੀ ਦੀ ਕਾਪੀ, ਕਦੀ ਮੈਥ ਦੇ ਸਵਾਲ, ਕਦੀ ਕੁਛ ਅਤੇ ਕਦੀ ਕੁਛ, ਅਤੇ ਕਦੀ ਝਿੜਕਾਂ ਘਰਦਿਆਂ ਦੀਆਂ, ਪੜ੍ਹ ਲਾ, ਪੜ੍ਹਦਾ ਨਹੀਂ। ਉਹ ਸਿਆਪਾ ਖਾਨਾ ਮੁੱਕਦਾ ਸੀ ਪੇਪਰ ਮੁੱਕਦੇ ਸਨ। ਤੇ ਜਿੱਦਾਂ ਦੇ ਮਰਜ਼ੀ ਹੋ ਜਾਣ, ਚੰਗੇ ਹੋ ਜਾਣ, ਮਾੜੇ ਹੋ ਜਾਣ, ਇਸ ਗੱਲ ਦਾ ਕੋਈ ਫਿਕਰ ਨਹੀਂ ਸੀ, ਬਸ ਪੇਪਰ ਮੁੱਕ ਗਏ ਨੇ, ਇਸ ਗੱਲ ਦੀ ਖੁਸ਼ੀ ਹੁੰਦੀ ਸੀਗੀ। ਇਸ ਗੱਲ ਦਾ ਦੁੱਖ ਭੋਰਾ ਨਹੀਂ ਸੀ ਹੁੰਦਾ ਵੀ ਚੰਗੇ ਨਹੀਂ ਹੋਏ ਪੇਪਰ, ਕੀ ਬਣੂਗਾ। ਪੇਪਰ ਦੇ ਤੇ ਜੀ ਮੈਂ ਜਿੱਦਾਂ ਦੇ ਮਰਜ਼ੀ, ਖਤਮ ਹੋ ਗਏ। ਤੇ ਹੁਣ ਮੈਂ ਵਿਹਲਾ ਜੀ, ਤੇ ਦੋਸਤਾਂ ਮਿੱਤਰਾਂ ਨਾਲ ਖੇਡਣਾ ਬਾਹਰ ਗਲੀਆਂ ਵਿੱਚ, ਪਤੰਗ ਉਡਾਉਣੇ, ਬੰਟੇ ਖੇਡਣੇ, ਔਰ ਜਿਹੜਾ ਹੈ ਥੜੀਆਂ 'ਤੇ ਬਹਿਣਾ ਗਲੀਆਂ ਵਿੱਚ ਨਿਕਲ ਕੇ। ਆਹ ਵੇਖੋ ਸਰੋਤਿਓ, ਨਾਲ ਦੀ ਨਾਲ ਤੁਸੀਂ ਇੱਧਰਲੇ ਪਾਸੇ ਵੀ ਆਏ, ਚਲੋ ਵਾਪਸ ਜ਼ਿੰਦਗੀ 'ਚ ਤੁਸੀਂ ਬਚਪਨ 'ਚ ਲਾਂਘੇ ਲੱਗਦੇ। ਆਹ ਦੇਖੋ ਜੀ, ਖੇਤ ਲੱਗੇ ਨੇ ਦੂਰ ਦੂਰ ਤੱਕ, ਦ੍ਰਿਸ਼ ਬੜਾ ਵਧੀਆ ਬਣਿਆ ਹੋਇਆ। ਤਾਂ ਫਿਰ ਆ ਜਾਂਦੇ ਹਾਂ ਜੀ ਵਾਪਸ। ਉਹ ਟੀ ਵੀ ਜਿਹੜਾ ਨਾ ਜੀ, ਉਹ ਬੜਾ ਲਿਮਟਿਡ ਜਿਹਾ, ਉਹਦੇ 'ਤੇ ਐਂਟਰਟੇਨਮੈਂਟ ਹੁੰਦੀ ਸੀਗੀ। ਇੱਕੋ ਹੀ ਦੂਰਦਰਸ਼ਨ ਹੁੰਦਾ ਸੀਗਾ, ਅਤੇ ਜਾਂ ਦਿੱਲੀ ਦੂਰਦਰਸ਼ਨ ਅਤੇ ਦੂਜਾ ਜਲੰਧਰ ਦੂਰਦਰਸ਼ਨ। ਇਹਨਾਂ ਤੋਂ ਇਲਾਵਾ ਕੋਈ, ਹੁਣ ਤਾਂ ਛੱਤੀ ਸੌ ਚੈਨਲ ਹੈ ਨਾ, ਚੈਨਲ ਹੀ ਬਦਲੀ ਜਾਵੇ ਭਾਵੇਂ ਸਾਰੀ ਦਿਹਾੜੀ ਬੰਦਾ, ਤਾਂ ਨਹੀਂ ਮੁੱਕਦੇ। ਅਤੇ ਉਦੋਂ ਦੋ ਹੀ ਚੈਨਲ ਹੁੰਦੇ ਸਨ, ਦਿੱਲੀ ਦੂਰਦਰਸ਼ਨ, ਅਤੇ ਉਹ ਵੀ ਇੰਨੇ ਵਿਹਲੇ ਸਨ ਨਾ ਜੀ, ਮਤਲਬ ਕਿ ਚੈਨਲਾਂ ਵਾਲੇ। ਹੁਣ ਤਾਂ ਚੈਨਲ ਵਾਲਿਆਂ ਨੂੰ ਟਾਈਆਂ ਸ਼ਾਈਆਂ ਲਾਈਆਂ ਨੇ ਅਤੇ ਵਿਹਲ ਨਹੀਂ ਹੈਗਾ ਇੱਕ ਮਿੰਟ ਦਾ ਵੀ। ਅਤੇ ਉਹ ਪਹਿਲੋਂ ਵਾਲੇ ਨਾ ਵਿਹਲੇ ਹੁੰਦੇ ਸਨ, ਉਹ ਚੈਨਲ ਬੰਦ ਕਰ ਦਿੰਦੇ ਸਨ, ਮਤਲਬ ਦੋ ਤਿੰਨ ਘੰਟੇ ਪ੍ਰੋਗਰਾਮ ਚਲਾ ਕੇ ਨਾ ਜੀ, ਅਤੇ ਗਿਆਰਾਂ ਬਾਰਾਂ ਵਜੇ ਦੁਪਹਿਰੇ ਚੈਨਲ ਇੱਕ ਵਾਰੀ ਬੰਦ ਹੋ ਜਾਣਾ। ਉਹ ਬੰਦ ਹੋ ਜਾਣਾ, ਰੈਸਟ ਹੋ ਜਾਣਾ, ਮਤਲਬ ਬੰਦ ਹੋ ਗਿਆ ਜੀ ਕੰਮ। ਹੁਣ ਦੁਬਾਰਾ ਖੁੱਲ੍ਹੇਗਾ ਜੀ ਚਾਰ ਵਜੇ ਸ਼ਾਮਾਂ ਨੂੰ। ਅਤੇ ਚਾਰ ਵਜੇ ਜਦੋਂ ਖੁੱਲ੍ਹਣਾ ਨਾ ਜੀ, ਉਹ ਮੇਰੇ ਖਿਆਲ ਇੱਕ ਅੱਧੇ ਬੰਦੇ ਦੀ ਡਿਊਟੀ ਲਾਈ ਹੁੰਦੀ ਸੀ ਵੀ ਤੂੰ ਚੈਨਲ ਖੋਲ੍ਹਣਾ ਆ ਕੇ। ਉਹ ਚੈਨਲ ਕਿੱਦਾਂ ਖੁੱਲ੍ਹਦਾ ਸੀਗਾ? ਉਹ ਆ ਕੇ ਨਾ ਜੀ ਪਹਿਲਾਂ ਸੱਤਿਆਮੇਵ ਜਯਤੇ ਦਾ ਲੋਗੋ ਆਉਣਾ ਅਤੇ ਦੂਰਦਰਸ਼ਨ ਦਾ, ਅਤੇ ਮਿਊਜ਼ਿਕ ਚੱਲਣਾ ਪਿੱਛੇ ਹੌਲੀ ਹੌਲੀ, ਬਹੁਤ ਧੀਮਾ ਮਿਊਜ਼ਿਕ, ਅਤੇ ਉਹ ਉਹਨੂੰ ਵੇਖੀ ਜਾਣਾ। ਇਹ ਨਹੀਂ ਵੀ ਅਜੇ ਖੁੱਲ੍ਹਣ ਨੂੰ ਹੈਗੇ ਨੇ ਅਤੇ ਪੰਜ ਮਿੰਟ, ਜੇ ਚਾਰ ਵਜੇ ਖੋਲ੍ਹਣਾ ਤਾਂ ਮੰਨ ਲਓ ਚਾਰ ਵਜੇ ਨੂੰ ਦਸ ਮਿੰਟ 'ਤੇ ਖੋਲ੍ਹ ਲਿਆ ਟੀ ਵੀ, ਅਤੇ ਥੋੜ੍ਹਾ ਵੀ ਉਹ ਉਹ ਕੁਝ ਵੀ ਨਹੀਂ ਆਉਣ ਡਿਆ ਉੱਤੇ, ਉਹ ਇਕੱਲਾ ਹੀ ਲੋਗੋ ਅਤੇ ਹਲਕਾ ਹਲਕਾ ਮਿਊਜ਼ਿਕ ਵੱਜਣ ਡਿਆ, ਉਹਨੂੰ ਵੇਖੀ ਜਾਣਾ। ਵੇਖੋ ਕਿਆ ਯਾਰ ਵਧੀਆ ਸਮਾਂ ਸੀਗਾ, ਹੈਂ। ਅਤੇ ਹੁਣ ਅਸੀਂ ਇੱਕ ਮਿੰਟ ਲਈ ਵਿਹਲੇ ਹੁੰਦੇ ਹਾਂ, ਜੇ ਸਾਡੇ ਕੋਲ ਟਾਈਮ ਹੈਗਾ ਤਾਂ ਅਸੀਂ ਹੋਰ ਕੰਮ ਕਰਨ ਲੱਗ ਜਾਂਦੇ ਹਾਂ, ਅਤੇ ਉਹਨੂੰ ਬੈਠੇ ਵੇਖੀ ਜਾਣਾ। ਦਸ ਮਿੰਟ ਪੂਰੇ ਵੇਖ ਵੇਖ ਕੇ ਚੈਨਲ ਖੁਲ੍ਹਾ ਦੇਣਾ ਜੀ ਉਹਨਾਂ ਦਾ। ਅਤੇ ਉਹ ਇੱਕ ਅਨਾਉਂਸਰ ਆਉਣੀ, ਉਹਨੇ ਕੁਝ ਦੱਸਣਾ ਤਬਸਰਾ, ਕੀ ਪ੍ਰੋਗਰਾਮ ਨੇ, ਕਦੋਂ ਕਦੋਂ ਆਉਣੇ ਨੇ, ਅਤੇ ਉਹਨਾਂ ਨੂੰ ਮਾੜਾ ਮੋਟਾ ਵੇਖਣਾ ਬੈਠ ਕੇ। ਅਤੇ ਸੀਰੀਅਲ ਛੋਟੇ ਮੋਟੇ ਘਰੇਲੂ ਹੁੰਦੇ ਸਨ, ਖਬਰਾਂ ਆ ਜਾਣੀਆਂ ਪਹਿਲੋਂ। ਅਤੇ ਸਾਨੂੰ ਇਸ ਗੱਲ ਦਾ ਬੜਾ ਗੁੱਸਾ ਚੜ੍ਹਦਾ ਸੀ ਵੀ ਚੈਨਲ ਤੁਸੀਂ ਅਜੇ ਖੋਲ੍ਹਿਆ, ਖੋਲ੍ਹਦੇ ਸਾਰ ਹੀ ਉਹਨੇ ਦਸ ਮਿੰਟ ਖਬਰਾਂ ਦੇ ਲਾ ਦੇਣੇ।
ਉਹ ਤਾਂ ਆਪਣੇ ਵੱਲੋਂ ਖਬਰਾਂ ਸੁਣਾਉਂਦੇ ਸਨ ਵੀ ਚਲੋ ਜਿਹੜੇ ਵੱਡੇ ਨੇ, ਜਿਨ੍ਹਾਂ ਨੂੰ ਚਿੰਤਾ ਸਮਾਜ ਦੀ, ਉਹਨਾਂ ਨੂੰ ਪਤਾ ਲੱਗੇ ਕੀ ਕੁਝ ਵਾਪਰਨ ਡਿਆ। ਪਰ ਸਾਨੂੰ ਬੱਚਿਆਂ ਨੂੰ ਹੁੰਦਾ ਸੀਗਾ ਵੀ ਲੈ ਖਬਰਾਂ ਦਾ ਕੀ ਕੰਮ ਹੈ, ਵੀ ਚੈਨਲ ਖੋਲ੍ਹਿਆ ਪਹਿਲਾਂ ਹੀ ਖਬਰਾਂ ਲਾਤੀਆਂ। ਤਾਂ ਜੀ ਉਹ ਇਸ ਤਰ੍ਹਾਂ ਦੀ ਐਂਟਰਟੇਨਮੈਂਟ ਸੀਗੀ। ਫਿਰ ਗਲੀਆਂ ਵਿੱਚ ਬੜਾ ਖੇਡਣਾ ਜੀ, ਭੱਜਣਾ ਗਲੀਆਂ ਦੇ ਵਿੱਚ, ਹੈਂ, ਹੱਥਾਂ ਵਿੱਚ ਨਾ ਜੁੱਤੀਆਂ ਫਸਾ ਲੈਣੀਆਂ, ਚੱਪਲਾਂ ਨਾਇਲਨ ਵਾਲੀਆਂ, ਉਹਨਾਂ ਨੂੰ ਹੱਥਾਂ 'ਚ ਫਸਾ ਕੇ ਜਹਾਜ਼ ਬਣਾ ਕੇ ਨਾ ਉਹਨਾਂ ਦੇ ਭੱਜਣਾ ਫਿਰ ਇੱਕ ਦੂਜੇ ਦੇ ਪਿੱਛੇ। ਅਤੇ ਨੰਗੇ ਪੈਰੀ ਉਹ ਚੱਪਲਾਂ ਇੱਕ ਜਗ੍ਹਾ 'ਤੇ ਲਾ ਦੇਣੀਆਂ ਸਾਰਿਆਂ ਨੇ ਖੇਡਣ ਤੋਂ ਪਹਿਲਾਂ, ਨੰਗੇ ਪੈਰੀ ਭੱਜੀ ਜਾਣਾ ਗਲੀਆਂ 'ਚ ਇੱਕ ਦੂਜੇ ਦੇ ਅੱਗੇ ਪਿੱਛੇ, ਕੂਕਾਂ ਮਾਰਨੀਆਂ, ਚੀਕਾਂ ਮਾਰਨੀਆਂ। ਅੱਜ ਕੱਲ੍ਹ ਦੇ ਬੱਚੇ ਕਿੱਥੇ ਕੂਕਾਂ ਚੀਕਾਂ ਮਾਰਦੇ ਨੇ। ਉਹ ਇਹੋ ਜਿਹਾ ਸਮਾਂ ਸੀਗਾ, ਬਹੁਤ ਵਧੀਆ ਸਮਾਂ ਸੀਗਾ ਜੀ ਉਹ। ਅਤੇ ਉਹ ਉਹ ਫਿਰ ਜਦੋਂ ਸ਼ਾਮਾਂ ਪੈ ਜਾਣੀਆਂ ਨਾ ਜੀ, ਦਿਹਾੜੀ ਨਿਕਲ ਗਈ ਸਾਰੀ ਖੇਡਦੇ ਖਿਡਾਉਂਦੇ, ਸ਼ਾਮਾਂ ਨੂੰ ਫਿਰ ਜਿਹੜਾ ਇੱਕ ਵਾਰੀ ਫਿਰ ਦੌਰ ਚੱਲਣਾ, ਘੰਟਾ ਕੁ ਟਿਕਣਾ, ਘਰਦਿਆਂ ਨੇ ਝਾੜ ਝੰਬ ਕੇ ਬਿਠਾਉਣੇ ਥੋੜ੍ਹੀ ਦੇਰ ਵੀ ਸਾਰੀ ਦਿਹਾੜੀ ਲੂਰ ਲੂਰ ਫਿਰਦੇ ਰਹਿੰਦੇ ਹੋ, ਥੋੜ੍ਹੀ ਦੇਰ ਘਰ ਵੀ ਵੜੋ, ਅੰਦਰ ਵੀ ਵੜੋ, ਅਤੇ ਬੜਾ ਔਖਾ ਘੰਟਾ ਕੁ ਕੱਢਣਾ ਅਤੇ ਫਿਰ ਮੁੜ ਕੇ ਨਿਕਲ ਜਾਣਾ ਜੀ। ਫਿਰ ਉਹੀ ਗੱਲਾਂ, ਦੋਸਤ ਮਿੱਤਰ ਆ ਜਾਣੇ, ਚੋਰ ਸਿਪਾਹੀ, ਛੂਹਣ ਛਲੀਕਾ, ਖੇਡਾਂ ਖੇਡਣੀਆਂ ਜੀ। ਸਤਿ ਸ਼੍ਰੀ ਅਕਾਲ ਜੀ। ਤਾਂ ਉਹ ਇੱਦਾਂ ਦੀਆਂ ਜਿਹੜੀਆਂ ਚੱਲਦੀਆਂ ਰਹਿੰਦੀਆਂ ਸੀ ਰੂਟੀਨ। ਅਤੇ ਟੀ ਵੀ ਦੀ ਗੱਲ ਕਰੀ ਸੀ ਨਾ ਜੀ, ਉਹ ਇੱਕ ਟੀ ਵੀ ਦਾ ਇਹ ਵੀ ਦ੍ਰਿਸ਼ ਹੁੰਦਾ ਸੀ ਵੀ ਟੀ ਵੀ ਆਪਣੇ ਘਰ ਨਹੀਂ ਸੀ ਹੁੰਦਾ, ਗੁਆਂਢੀਆਂ ਦੇ ਘਰ ਹੁੰਦਾ ਸੀਗਾ ਜਾਂ ਦੋ ਘਰ ਛੱਡ ਕੇ ਹੁੰਦਾ ਸੀਗਾ। ਉਹ ਉਹਨਾਂ ਦੇ ਘਰ ਜਾ ਕੇ ਟੀ ਵੀ ਵੇਖਣਾ ਗਾ। ਅਤੇ ਉਹਨਾਂ ਨੇ ਨਾ ਜੀ ਪੱਲੀ ਪਾ ਦੇਣੀ ਬੋਰੀ, ਅਤੇ ਉਹ ਪੁਰਾਣੇ ਸਮੇਂ ਸਨ, ਸਾਦੇ ਜੀਵਨ ਸਨ, ਅਤੇ ਉਹਦੇ 'ਤੇ ਬੈਠ ਜਾਣਾ ਸੀ ਜਾ ਕੇ। ਅਤੇ ਕਈ ਵਾਰੀ ਅਗਲੇ ਦਾ ਮੂਡ ਨਹੀਂ ਸੀ ਹੁੰਦਾ ਟੀ ਵੀ ਚਲਾਉਣ ਦਾ, ਜੇ ਘਰ ਦੇ ਸੌ ਕੰਮ ਹੁੰਦੇ ਸੀਗੇ, ਅਤੇ ਅਸੀਂ ਚੱਲ ਜਾਣਾ ਬਿਨਾਂ ਗੱਲੋਂ ਪ੍ਰਾਹੁਣੇ ਬਣ ਕੇ ਵੀ ਅਸੀਂ ਟੀ ਵੀ ਦੇਖਣ ਆਏ ਹਾਂ। ਉਹ ਅਗਲੇ ਦਾ ਮੂਡ ਹੀ ਨਹੀਂ ਹੈਗਾ ਟੀ ਵੀ ਚਲਾਉਣ ਦਾ ਜੇ, ਪਤਾ ਨਹੀਂ ਉਹਨੇ ਕਦੋਂ ਚਲਾਉਣਾ ਸੀਗਾ। ਅਤੇ ਉਹ ਇਹੋ ਜਿਹਾ ਸੀਨ ਵੀ ਹੋਣਾ, ਸਾਨੂੰ ਵੀ ਪਤਾ ਹੋਣਾ, ਪਤਾ ਨਹੀਂ ਹੁਣ ਮਿਹਰਬਾਨੀ ਕਰਨਗੇ, ਚਲਾਉਣਗੇ ਕਿ ਨਹੀਂ ਚਲਾਉਣਗੇ। ਕਈ ਵਾਰੀ ਤਾਂ ਉਹਨਾਂ ਨੇ ਕਹਿ ਦੇਣਾ ਵੀ ਅਜੇ ਨਹੀਂ, ਵੀ ਠਹਿਰ ਕੇ ਆਇਆ ਜੇ, ਅਤੇ ਚੁੱਪ ਕਰਕੇ ਗੁੱਸਾ ਨਹੀਂ ਸੀ ਲੱਗਦਾ, ਬਸ ਪਤਾ ਹੁੰਦਾ ਸੀ, ਚੁੱਪ ਕਰਕੇ ਬਾਹਰ ਨੂੰ ਨਿਕਲ ਜਾਣਾ। ਤਾਂ ਉਹ ਗੱਲਾਂ ਸੀਗੀਆਂ ਜੀ ਬੜੀਆਂ ਵਧੀਆ। ਅਤੇ ਜਦੋਂ ਕਿਤੇ ਫਿਰ ਟੀ ਵੀ ਚੱਲਦਾ ਹੋਣਾ, ਸਾਰਿਆਂ ਨੇ ਬੈਠੇ ਹੋਣਾ, ਗੁਆਂਢੀਆਂ ਦਾ ਟੱਬਰ ਵੀ ਬੈਠਾ ਹੋਣਾ ਅਤੇ ਅਸੀਂ ਨਿਆਣਿਆਂ ਨਿੱਕਿਆਂ ਨੇ ਵੀ, ਜਿਨ੍ਹਾਂ ਦੇ ਘਰ ਟੀ ਵੀ ਨਹੀਂ ਉਹਨਾਂ ਨੇ ਉਹਨਾਂ ਦੇ ਘਰ ਬੈਠੇ ਹੋਣਾ। ਅਤੇ ਫਿਲਮਾਂ ਚੱਲਣੀਆਂ ਜੀ ਪੁਰਾਣੀਆਂ, ਹਾਂਜੀ, ਬੜੀਆਂ ਵਧੀਆ ਫਿਲਮਾਂ ਹੁੰਦੀਆਂ ਸੀ ਨਾ, ਚੰਗੀਆਂ ਹਾਸੇ ਵਾਲੀਆਂ, ਖੇਡੇ ਵਾਲੀਆਂ, ਜੀਵਨ ਦੀ ਜਿਹੜੇ ਨੋਰਮਲ ਗੱਲਾਂ ਬਾਤਾਂ ਦੀਆਂ ਫਿਲਮਾਂ ਹੁੰਦੀਆਂ ਸੀਗੀਆਂ। ਉਹ ਦੇਖਣੀਆਂ ਨਾ ਜੀ ਅਤੇ ਹੱਸਣਾ ਖਿੜ ਖਿੜ ਕੇ। ਅਤੇ ਵਿੱਚ ਕੀ ਹੋਣਾ, ਕਈ ਵਾਰੀ ਨਾ ਉਹਨਾਂ ਨੇ ਉਹਨਾਂ ਨੂੰ ਤਾਂ ਖਾਣਾ ਪੀਣਾ ਸੀ, ਉਹ ਤਾਂ ਆਪਣੇ ਘਰ ਬੈਠੇ ਸੀ, ਅਸੀਂ ਤਾਂ ਦੂਜੇ ਦੇ ਘਰ ਆ ਕੇ ਬੈਠੇ ਹਾਂ। ਅਤੇ ਉਹਨਾਂ ਨੇ ਆਪਣਾ ਜਿਹੜਾ ਨਾ ਜੀ ਖਾਣ ਪੀਣ ਦਾ ਵਿੱਚ ਮਾੜਾ ਮੋਟਾ ਵੀ ਖਾਂਦੇ ਪੀਂਦੇ ਰਹਿਣਾ ਅਤੇ ਅਸੀਂ ਝਾਕਦੇ ਰਹਿਣਾ, ਅਤੇ ਉਹ ਨਾ ਤਾਂ ਉਹਨਾਂ ਨੇ ਪੁੱਛਣਾ ਸਾਨੂੰ ਅਤੇ ਨਾ ਹੀ ਅਸੀਂ ਉਹਨਾਂ ਨੂੰ ਕਹਿਣਾ। ਉਹਨਾਂ ਨੇ ਰੂਟੀਨ 'ਚ ਖਾਈ ਜਾਣਾ, ਬੱਚੇ ਨੇ ਬੈਠੇ ਨੇ, ਵੇਖਦੇ ਨੇ, ਵੇਖੀ ਜਾਣ ਟੀ ਵੀ। ਸੋ ਉਹ ਬੜਾ ਸੋਹਣਾ ਸਮਾਂ ਸੀਗਾ, ਕਿਸੇ ਦੇ ਘਰ ਬੈਠ ਕੇ ਟੀ ਵੀ ਦੇਖਣਾ। ਕਿੱਥੇ ਜਜ਼ਬਾ ਜਜ਼ਬਾਤ ਕਿੱਥੇ ਆਉਣੇ ਆ। ਅੱਜ ਕੱਲ੍ਹ ਤਾਂ ਘਰ 'ਚ ਤਿੰਨ ਕਮਰੇ ਨੇ ਅਤੇ ਤਿੰਨਾਂ 'ਚ ਟੀ ਵੀ ਲੱਗੇ ਨੇ, ਕੰਪਿਊਟਰ ਲੱਗੇ ਨੇ, ਫੋਨ ਫੜੇ ਨੇ ਸਭ ਨੇ। ਤਾਂ ਮੈਂ ਗੱਲਾਂ ਉਹ ਸਮੇਂ ਦੇ ਕਰਦਾ, ਜਿਨ੍ਹਾਂ ਨੇ ਸਮਾਂ ਹੰਢਾਇਆ ਹੋਇਆ ਨਾ ਜੀ, ਉਹਨਾਂ ਨੂੰ ਤਾਂ ਲੱਗਣੀਆਂ ਬਹੁਤ ਵਧੀਆ ਗੱਲਾਂ, ਅਤੇ ਜਿਨ੍ਹਾਂ ਨੇ ਨਹੀਂ ਹੰਢਾਇਆ ਉਹ ਵੀ ਸੁਣਨ, ਉਹਨਾਂ ਨੂੰ ਲੱਗੇ ਪਤਾ ਵੀ ਕੀ ਹੁੰਦਾ ਸੀ, ਵੀ ਬਿਨਾਂ ਇੰਟਰਨੈਟ ਤੋਂ, ਬਿਨਾਂ ਫੋਨਾਂ ਤੋਂ, ਬਿਨਾਂ ਟੀਵੀਆਂ ਤੋਂ ਅਤੇ ਕਿੱਦਾਂ ਜੀਵਨ ਚੱਲਦਾ ਸੀਗਾ। ਬੜੀ ਸ਼ਾਂਤੀ ਸੀਗੀ, ਬੜਾ ਸਕੂਨ ਸੀਗਾ। ਸਕੂਨ ਜਿਹੜਾ ਨਾ ਜੀ, ਉਹ ਠਰਮੇ ਨਾਲ ਮਨ ਟਿਕਿਆ ਰਹਿੰਦਾ ਸੀ ਸਾਰੀ ਸਾਰੀ ਦਿਹਾੜੀ। ਹੈਂ, ਹਰ ਕੋਈ ਸੰਤੋਸ਼ 'ਚ ਰਹਿੰਦਾ ਸੀਗਾ, ਭੱਜੋ ਭੱਜ ਨਹੀਂ ਸੀ ਹੈਗੀ ਬਿਨਾਂ ਗੱਲ ਦੀ, ਜਿਹੜੀ ਅੱਜ ਕੱਲ੍ਹ ਅਸੀਂ ਪਾਈ ਹੋਈ ਹੈ। ਅਤੇ ਨਾਲੇ ਲੋਕ ਗੱਲਾਂ ਕਰਦੇ ਸਨ ਇੱਕ ਦੂਜੇ ਨਾਲ। ਹੁਣ ਜਿਵੇਂ ਮੈਂ ਤੁਹਾਡੇ ਨਾਲ ਗੱਲਾਂ ਕਰਨ ਲੱਗ ਗਿਆ ਨਾ ਜੀ, ਅਤੇ ਮੇਰਾ ਦਿਲ ਕਰਿਆ ਕਿ ਐਵੇਂ ਯਾਰ ਸਾਈਕਲਿੰਗ ਕਰਨ ਤੁਰਿਆ, ਮੈਂ ਮੂੰਹ ਜਿਹਾ ਘੁੱਟ ਕੇ ਸਾਈਕਲ ਚਲਾਈ ਜਾਵਾਂ ਚੁੱਪ ਕਰਕੇ, ਅਤੇ ਕਿਉਂ ਨਾ ਗੱਲਾਂ ਬਾਤਾਂ ਕਰਾਂ। ਗੱਲਾਂ ਬਾਤਾਂ ਕਰਨ ਨੂੰ ਸਵੇਰੇ ਸਵੇਰੇ ਕਿਸੇ ਕੋਲ ਟਾਈਮ ਹੈ ਨਹੀਂ, ਮੈਂ ਤਾਂ ਵਿਹਲਾ ਹਾਂ ਅਤੇ ਉਹ ਹਰ ਕੋਈ ਆਪਣੇ ਆਪਣੇ ਕੰਮ ਨੂੰ ਤੁਰਿਆ। ਅਤੇ ਮੈਂ ਕਿਹਾ ਵੀ ਹੁਣ ਗੱਲਾਂ ਕਿਹਦੇ ਨਾਲ ਕਰਾਂ, ਤਾਂ ਮੈਂ ਆਹ ਫੋਨ, ਮੈਂ ਕਿਹਾ ਚੱਲ ਇਹਦਾ ਕੋਈ ਫਾਇਦਾ ਲਈਏ। ਫੋਨ ਕੱਢ ਕੇ ਅਤੇ ਮੈਂ ਕਿਹਾ ਨਾਲੇ ਤੁਹਾਨੂੰ ਦ੍ਰਿਸ਼ ਦਿਖਾਈਏ। ਆਹ ਦੇਖੋ ਪਾਪੂਲਰ ਲੱਗਾ, ਆਲੇ ਦੁਆਲੇ ਦੇ ਖੇਤ ਖਲਿਆਣ ਦਿਖਾਈਏ ਅਤੇ ਤੁਹਾਡੇ ਨਾਲ ਹੀ ਗੱਲਾਂ ਬਾਤਾਂ ਮਾਰੀਏ, ਹੈਂ, ਚੁੱਪ ਚਪੀਤੇ ਸਾਈਕਲ ਚਲਾਉਣ ਨਾਲੋਂ। ਅਤੇ ਉਹ ਜਿਹੜੀਆਂ ਗੱਲਾਂ ਸੀਗੀਆਂ ਨਾ ਜੀ, ਬਚਪਨ ਦੀ ਫੇਰੀ ਤੁਹਾਨੂੰ ਲਵਾਤੀ। ਉਦੋਂ ਬਾਅਦ ਫਿਰ ਹੌਲੀ ਹੌਲੀ ਵੱਡੇ ਹੁੰਦੇ ਚਲੇ ਗਏ, ਜ਼ਿੰਦਗੀ ਦੀ ਸਮਝ ਆਉਂਦੀ ਗਈ। ਆਹ ਦੇਖੋ ਜੀ, ਬੱਸ ਆ ਰਹੀ ਹੈ ਸਕੂਲ ਦੀ, ਬੱਚਿਆਂ ਨੂੰ ਲੈ ਕੇ ਜਾ ਰਹੀ ਹੈ। ਅਤੇ ਅਸੀਂ ਤਾਂ ਪੈਦਲ ਹੀ ਜਾਂਦੇ ਸੀਗੇ, ਪੈਦਲ ਜਾਂਦੇ ਸੀਗੇ, ਵਧੀਆ ਸਮੇਂ ਸੀਗੇ। ਸਤਿ ਸ਼੍ਰੀ ਅਕਾਲ ਜੀ। ਔਰ ਦੇਖੋ ਜੀ, ਆਹ ਨਜ਼ਾਰੇਦਾਰ ਸੀਨ ਹੈ ਪਿੰਡਾਂ ਦੇ। ਹਾਂਜੀ, ਜਿਹਨੂੰ ਮਰਜ਼ੀ, ਭਾਵੇਂ ਕੋਈ ਜਾਣਦਾ ਭਾਵੇਂ ਨਹੀਂ ਜਾਣਦਾ, ਸਤਿ ਸ਼੍ਰੀ ਅਕਾਲ ਜੀ, ਅੱਗੋਂ ਸਤਿ ਸ਼੍ਰੀ ਅਕਾਲ ਜੀ ਦਾ ਜਵਾਬ ਮਿਲੂਗਾ ਤੁਹਾਨੂੰ। ਹਾਂ, ਜੇ ਨਹੀਂ ਕਰੋਗੇ ਤਾਂ ਅਗਲਾ ਵੀ ਨਹੀਂ ਬੋਲੇਗਾ, ਫਿਰ ਬੁਲਾਏ ਗੱਲ ਬਣਨੀ ਹੈ। ਤਾਂ ਇੱਦਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾਤੀ ਮੈਂ, ਸਤਿ ਸ਼੍ਰੀ ਅਕਾਲ ਜੀ। ਕਿੰਨਾ ਸ਼ਬਦ ਸੋਹਣਾ ਜਿਹੜਾ ਸ਼ਬਦ ਹੈ, ਸਤਿ ਸ਼੍ਰੀ ਅਕਾਲ। ਵਾਹ ਜੀ ਵਾਹ। ਇੱਕ ਪਿੰਡ ਦੇ ਨੇੜੇ ਪਹੁੰਚ ਗਿਆ ਜੀ ਮੈਂ ਹੁਣ, ਅੱਗੇ ਆਬਾਦੀ ਸ਼ੁਰੂ ਹੋ ਜਾਣੀ ਹੈ। ਅਤੇ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਮੈਨੂੰ ਵੀ ਪਤਾ ਨਹੀਂ ਲੱਗਾ ਕਿੱਦਾਂ ਟਾਈਮ ਪਾਸ ਹੋ ਗਿਆ। ਘੁੰਮਦੇ ਘੁਮਾਉਂਦੇ ਸੀ, ਇੱਧਰ ਨੂੰ ਨਿਕਲ ਕੇ ਆ ਗਏ ਔਰ ਕਰਿਓ ਕੋਈ ਨਾ ਕੋਈ ਟਿੱਪਣੀ, ਕਮੈਂਟ ਕਰਿਓ, ਆਪਣੇ ਬਚਪਨ ਦੀ ਕੋਈ ਯਾਦ ਵਿੱਚ ਪਾਇਓ, ਦੱਸਿਓ। ਤੇ ਇਸ ਗੱਲ ਤੇ ਵੀ ਕਮੈਂਟ ਕਰਿਓ ਵੀ ਗੱਲਾਂ ਕਰਨੀਆਂ ਚਾਹੀਦੀਆਂ ਨੇ ਜਾਂ ਚੁੱਪ ਵੱਟ ਕੇ ਰਹਿਣਾ ਚਾਹੀਦਾ ਹੈ। ਪਹਿਲਾਂ ਬੱਸਾਂ ਵਿੱਚ ਵੀ ਨਾ ਜੇ ਸਫ਼ਰ ਕਰਨਾ ਨਾ ਜੀ, ਤੇ ਸਵਾਰੀਆਂ ਆਪਸ 'ਚ ਗੱਲਾਂ ਕਰਨ ਲੱਗ ਜਾਂਦੀਆਂ ਸੀਗੀਆਂ। ਉਹ ਅੱਜ ਕੱਲ੍ਹ ਬੱਸਾਂ 'ਚ ਬਹਿੰਦਾ ਮੈਂ, ਸਵਾਰੀ ਗੱਲ ਹੀ ਨਹੀਂ ਕਰਦੀ ਕੋਈ ਕਿਸੇ ਨਾਲ। ਉਹ ਡਰਾਈਵਰ ਨਾਲ ਗੱਲਾਂ ਮਾਰਨ ਲੱਗ ਜਾਂਦੇ ਸੀ ਪਹਿਲਾਂ ਲੋਕੀ, ਐਵੇਂ ਹੀ ਜਿਹੜਾ ਨਾ ਜੀ ਉਹਦੇ ਨਾਲ ਸਾਂਝ ਪਾ ਲੈਣੀ, ਕੰਡਕਟਰ ਨਾਲ, ਨਾਲ ਦੀ ਸਵਾਰੀ ਬੈਠੀ ਨਾਲ ਗੱਲਾਂ ਬਾਤਾਂ ਮਾਰਨ ਲੱਗ। ਹੁਣ ਬੁਲਾਉਂਦੇ ਹੀ ਕੋਈ ਨਹੀਂ ਕਿਸੇ ਨੂੰ। ਬੁਲਾਉਣਾ ਚਾਹੀਦਾ, ਮੈਂ ਤਾਂ ਬੁਲਾ ਲੈਂਦਾ, ਜਾਣ ਕੇ ਬੁਲਾ ਲੈਂਦਾ ਥੋੜ੍ਹਾ ਜਿਹਾ। ਅਗਲਾ ਭਾਵੇਂ ਸੋਚਦਾ ਇੱਕ ਵਾਰੀ, ਯਾਰ ਇਹ ਕੀ ਗੱਲ ਕਰਨ ਲੱਗ ਗਿਆ, ਗੱਲਾਂ ਮਾਰਨ ਲੱਗ ਗਿਆ ਮੇਰੇ ਨਾਲ, ਪਰ ਛੇਤੀ ਸੈੱਟ ਵੀ ਹੋ ਜਾਂਦਾ ਬੰਦਾ, ਐਸੀ ਗੱਲ ਨਹੀਂ। ਜੇ ਤੁਸੀਂ ਗੱਲਾਂ ਮਾਰਨ 'ਤੇ ਆ ਜਾਓਗੇ ਤਾਂ ਅਗਲਾ ਵੀ ਸੈੱਟ ਹੋ ਜਾਂਦਾ। ਤੁਹਾਨੂੰ ਵੀ ਤਾਂ ਸੈੱਟ ਕੀਤਾ ਹੀ ਹੋਇਆ ਨਾ ਜੀ ਮੈਂ, ਸੁਣਦੇ ਹੀ ਪਿਓ ਨਾ ਮੇਰੀਆਂ। ਚਲੋ ਚੰਗਾ ਜੀ, ਮਿਹਰਬਾਨੀ, ਸ਼ੁਕਰੀਆ ਗੱਲਾਂ ਸੁਣਨ ਲਈ। ਤੇ ਹੁਣ ਪਿੰਡ ਆ ਗਿਆ ਜੀ ਨੇੜੇ, ਤੇ ਮੈਂ ਹੁਣ ਘਰ ਨੂੰ ਜਾਂਦਾ ਜੀ, ਕੰਮ ਧੰਦਾ ਕੋਈ ਦੇਖਦਾ। ਤੁਸੀਂ ਵੀ ਕੋਈ ਆਪਣਾ ਜਿਹੜਾ ਨਿੱਕਰ ਸੁੱਕਰ ਕੰਮ ਧੰਦਾ ਹੈਗਾ ਵੇਖੋ। ਫਿਰ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਵਿੱਚ। ਐਦਾਂ ਦੀਆਂ ਗੱਲਾਂ ਕਰਦੇ ਜੀ ਅਸੀਂ Balle Balle Films & Records ਤੋਂ, ਜ਼ਿੰਦਗੀ ਦੀਆਂ, ਨਾਰਮਲ ਜ਼ਿੰਦਗੀ, ਲਾਈਫ। ਹਾਂਜੀ, ਲਾਈਫ ਵਲੋਗਿੰਗ ਕਹਿੰਦੇ ਜੀ ਆਪਾਂ ਨੂੰ, ਵੀ ਨੈਚੁਰਲ ਜਿੱਦਾਂ ਜੀਵਨ ਚੱਲ ਰਿਹਾ, ਸਾਈਕਲ ਚੱਲ ਰਿਹਾ ਮੇਰਾ, ਆਹ ਵੇਖ ਲਓ ਚੱਲ ਰਿਹਾ। ਔਰ ਆਹ ਖੇਤ ਹੈ ਜੀ, ਇੱਧਰਲੇ ਪਾਸੇ ਟਾਵਰ ਲੱਗਾ, ਆਹ ਸੂਰਜ ਚੜ੍ਹਨ ਡਿਆ। ਆਹ ਦੇਖੋ ਜੀ ਕੁੱਤਾ ਸਵੇਰੇ ਸਵੇਰੇ ਇਹ ਵੀ ਮਸਰੂਫ ਹੋਇਆ ਕਿਸੇ। ਹੈਲੋ। ਔਰ ਆਹ ਦੇਖੋ ਜੀ ਇਹ ਰੂੜੀ ਤੇ ਚੜ੍ਹਿਆ ਬੈਠਾ। ਆਹ ਹੈ ਦ੍ਰਿਸ਼ ਤੁਹਾਡੇ ਨਾਲ ਸਾਂਝਾ ਕੀਤਾ। ਫਿਰ ਮਿਲਾਂਗੇ ਕਿਸੇ ਹੋਰ ਵਲੋਗ ਦੇ ਵਿੱਚ। ਸ਼ੁਕਰੀਆ, ਮਿਹਰਬਾਨੀ।